ਤੇ ਆ ਮੇਰਾ ਮੁੰਡਾ ਹੈ।
ਅੱਛਾ, ਇਹ ਮੁੰਡਾ ਵੱਡਾ ਹੈ ਤੇ ਮੁੰਡਾ ਕਿਵੇਂ ਹੈ ਫਿਰ?
ਹੈ ਵੱਡਾ। ਤੇ ਆ ਮੇਰਾ ਬਾਪੂ, ਇੱਕ ਗੱਲ ਤਾਂ ਸੁਣ ਲੈ ਯਾਰ, ਤੁਸੀਂ ਜਾ ਵੜੋ ਆਦਾ ਤੇ ਜਾਓ ਬਾਹਰ ਲਾਓ ਮੱਥਾ।
ਠੀਕ ਆ,
ਤੇ ਪਹਿਲਾਂ ਵੀ 13 ਮਹੀਨੇ ਰਹੇ ਸਾਂ ਉੱਥੇ ਦਿੱਲੀ।
ਦਿੱਲੀ ਪਿਛਲੇ ਧਰਨੇ ਤੇ। ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਆਏ ਸੀਗੇ ਖਨੌਰੀ ਬਾਡਰ ਤੇ ਬੈਠੇ ਆਂ ਤੇ ਜਿਹੜਾ ਕਿਸਾਨ ਮੋਰਚਾ ਲੱਗਿਆ ਹੋਇਆ ਤੁਹਾਨੂੰ ਪਤਾ ਹੀ ਹੈ ਹਨਾ। ਆਪਣੇ ਨਾਲ ਬਜ਼ੁਰਗ ਬੈਠੇ ਆ ਤੇ ਆਪਾਂ ਕਰਦੇ ਆਂ ਗੱਲਬਾਤ। ਇਹ ਹਾਲਾਤ ਆ ਉੱਥੇ ਅੱਗੇ ਸੀਲ ਕਰਤਾ ਗਾ ਹਰਿਆਣੇ ਸਰਕਾਰ ਨੇ, ਅੰਦਰ ਜਿਹੜਾ ਇੰਟਰ ਨਹੀਂ ਹੋਣ ਦਿੰਦੇ ਆਪਾਂ ਨੂੰ, ਦਿੱਲੀ ਜਾਣਾ ਸੀਗਾ। ਤੇ ਬਜ਼ੁਰਗਾਂ ਨਾਲ ਆਪਾਂ ਕਰਦੇ ਆਂ ਗੱਲਬਾਤ। ਬਜ਼ੁਰਗੋ ਸਤਿ ਸ੍ਰੀ ਅਕਾਲ। ਸਰ
ਸਤਿ ਸ੍ਰੀ ਅਕਾਲ। ਮੇਰਾ ਨਾਂ ਹੈਗਾ ਜੀ ਪਾਲਾ ਸਿੰਘ।
ਪਾਲਾ ਸਿੰਘ। ਤਾਂ ਬਜ਼ੁਰਗੋ, ਜਿਹੜਾ ਧਰਨਾ ਸ਼ੁਰੂ ਆ, ਕਿੱਦਾਂ ਤੁਸੀਂ ਇੱਥੇ ਆ ਗਏ ਸੀਗੇ, ਤੁਰ ਪਏ ਪਿੰਡੋਂ?
ਅਸੀਂ ਪਿੰਡੋਂ 11 ਤਰੀਕ ਨੂੰ ਤੁਰੇ ਹਾਂ।
11 ਤਰੀਕ ਨੂੰ
ਪੜਾਅ ਕਰਦੇ ਕਰਦੇ ਅਸੀਂ ਆਏ ਆ ਇੱਥੇ। ਆਪਾਂ ਕਿਹੜੇ ਵਾਰ ਆਏ?
ਦੋ ਦਿਨਾਂ ਚ ਆਪਣੇ
2 ਦਿਨਾਂ ਚ ਆਪਣੇ।
2 ਦਿਨਾਂ 'ਚ ਇੱਥੇ ਪਹੁੰਚ ਗਏ।
ਹਾਂਜੀ।
ਠੀਕ ਹੈ, ਟਰੈਕਟਰ ਤੇ ਹੀ ਆਏ ਆ?
ਟਰੈਕਟਰ ਆਪਦਾ ਜੀ ਸਾਡਾ।
ਟਰੈਕਟਰ ਆਪਦਾ। ਆਹ ਜਿਹੜਾ ਮਹਿੰਦਰਾ ਖੜਾ ਪਿੱਛੇ?
ਹਾਂ, ਆਪ ਤਾਂ ਸਾਡਾ ਜਥੇਬੰਦੀ ਨੇ ਬਣਾਇਆ।
ਇਹ ਜਥੇਬੰਦੀ ਨੇ ਉਹ ਬਣਾਇਆ ਸਪੈਸ਼ਲ ਧਰਨੇ ਵਾਸਤੇ ਹੀ।
ਹਾਂ, ਇਕੱਠਾ ਹੀ ਕਰ ਲਿਆ ਕੰਮ ਸਾਰਾ, ਫਿੱਟ ਹੀ ਆ ਕੰਮ ਸਾਡਾ।
ਅੱਛਾ, ਟਰਾਲੀ ਵੀ ਨਾਲ, ਟਰੈਕਟਰ ਵੀ।
ਨਾਲ ਹੀ ਇਹ ਦਾਨ ਕਰਤੀ ਕਿਸੇ ਨੇ ਸਾਨੂੰ।
ਅੱਛਾ, ਇਹ ਦਾਨ ਕਰਤੀ। ਇਹ ਕਿਹੜੇ ਵੀਰ ਨੇ ਇਹ, ਕਿ ਪਿੰਡੋਂ ਹੀ?
ਪਿੰਡੋਂ ਹੀ ਆ, ਸਾਡਾ ਪੜੋਤਾ ਮੇਰਾ।
ਪੜੋਤਾ। ਉਹ ਕਹਿੰਦੇ ਵੀ ਜਾਓ ਬਾਪੂ ਜੀ, ਅਸੀਂ ਵੀ ਟਰਾਲੀ ਲੈ ਜਾਓ ਤੇ ਕਵਰ ਕਰੋ ਤੇ ਜਾਓ ਧਰਨੇ ਤੇ।
ਹਾਂ ਹਾਂ, ਤੁਸੀਂ ਜਾ ਵੜੋ ਆਦਾ ਤੇ ਜਾਓ ਬਾਹਰ ਲਾਓ ਮੱਥਾ।
ਹੈਂ, ਠੀਕ ਆ,
ਤੇ ਪਹਿਲਾਂ ਵੀ 13 ਮਹੀਨੇ ਰਹੇ ਸਾਂ ਉੱਥੇ ਦਿੱਲੀ।
ਦਿੱਲੀ ਪਿਛਲੇ ਧਰਨੇ ਤੇ।
ਹਾਂ, ਤੇ ਅਸੀਂ ਨਾ ਜੀ ਇੰਨੀ ਸੇਵਾ ਕਰੀ ਪਿਛਲੇ ਧਰਨੇ ਵੇਲੇ ਵੀ ਕਿ ਮੋਦੀ ਸਰਕਾਰ ਨੂੰ ਉਦੋਂ ਵੀ ਆਖਿਆ ਮਿੰਨਤਾਂ, ਮੰਨ ਜਾ ਮੰਨ ਜਾ ਮੰਨ ਜਾ।
ਹਾਂਜੀ, ਮੰਨ ਜਾ,
ਸਾਡੇ ਜਿਹੜੇ ਮੁੱਖ ਸੀ ਨਾ ਬੰਦੇ, ਫਿਰ ਉਹ ਗਦਾਰੀ ਕਰਕੇ ਭੱਜ ਗਏ।
ਹਾਂਜੀ,
ਫਿਰ ਉਹ
ਇਹ ਗੱਲ ਮਾੜੀ ਆ ਹਨਾ। ਇਹ ਗਦਾਰ ਆਪਣੇ ਪਹਿਲਾਂ ਤੋਂ ਹੀ ਵਿੱਚ ਆਇਆ, ਇਤਿਹਾਸ 'ਚ ਹੀ ਆ।
ਗਦਾਰੀ ਇਹ ਗੁਰੂ ਸਾਹਿਬ ਦੇ ਪਹਿਲਾਂ ਤੇ ਹੋਏ ਆ, ਇਤਿਹਾਸ 'ਚ ਜੀ।
ਠੀਕ ਆ। ਤੇ ਹਾਂਜੀ, ਗਦਾਰ ਵਿਰਲਾ ਹੀ ਖੜਦਾ।
ਗੁਰੂ ਸਾਹਿਬ ਦੇ ਇਤਿਹਾਸ 'ਚ ਲਿਖਿਆ ਵਿੱਚ ਗਦਾਰ ਆ ਜਾਂਦੇ ਹੁੰਦੇ, ਵਿਰਲੇ ਹੀ ਖੜਦਾ। ਹਾਂ, ਅਸੀਂ ਫਿਰ ਹੌਲੀ ਹੌਲੀ ਜਥੇਬੰਦੀ ਦੁਬਾਰੇ ਬਣਾ ਲਈ ਸਿੱਧੂਪੁਰ, ਬੱਚੇ ਅੱਗੇ ਲਾਏ।
ਠੀਕ ਹੈ। ਹਾਂਜੀ ਹਾਂਜੀ,
ਤੇ ਆਹ ਸਾਡਾ ਮੈਂਬਰ ਸਾਹਿਬ ਆ, ਹੈ ਤਾਂ ਮੈਥੋਂ ਮੇਰਾ ਹੈ ਤਾਂ ਪੋਤਰਾ ਹੈ, ਮੈਥੋਂ ਵੱਡਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਆਹ ਮੇਰਾ ਮੁੰਡਾ ਹੈ ਵੱਡਾ।
ਅੱਛਾ, ਇਹ ਮੁੰਡਾ ਵੱਡਾ ਹੈ ਤੇ ਮੁੰਡਾ ਕਿਵੇਂ ਹੈ ਫਿਰ?
ਤੇ ਆਹ ਮੇਰਾ ਬਾਪੂ, ਇੱਕ ਗੱਲ ਤਾਂ ਸੁਣ ਲੈ ਯਾਰ, ਇਹ ਦੱਸਣਾ ਚਾਹੀਦਾ ਯਾਰ ਚਾਚਾ।
ਇਹ ਚਾਚਾ। ਹਾਂ, ਅੱਛਾ, ਇਹ ਬਾਪੂ ਆ।
ਆਹ ਮੇਰਾ ਬਾਪੂ ਆ। ਹਾਂ,
ਇਹ ਫਿਰ ਕਿਵੇਂ ਸਕੀਰੀਆਂ ਹੁਣ ਕਿਵੇਂ ਸਮਝਾਂ ਵੀ ਇਹ ਫਿਰ ਤੁਸੀਂ ਦੱਸੋ ਇਹਦੇ।
ਇਹ ਸਮਝਿਆ ਕਰੀ ਜਦੋਂ ਹੁਣ ਸਮਝਣੀ ਪੈਂਦੀ, ਮਗਰ ਲੱਗਣਾ ਪੈਂਦਾ ਧੀਆਂ ਪੁੱਤਰਾਂ ਮਗਰ।
ਅੱਛਾ,
ਇਹ ਸਾਡੇ ਪਿੰਡ ਚ ਸਾਡਾ ਵੱਡਾ ਬਾਬਾ ਜੀ,
ਪ੍ਰਧਾਨ ਆ ਸਾਡੇ ਪਿੰਡ ਦਾ।
ਇਹ ਸਾਰੇ ਪਿੰਡ ਦਾ ਬਾਬਾ ਇਹ।
ਹਾਂਜੀ ਹਾਂਜੀ, ਬਾਬਾ ਹੈ।
ਠੀਕ, ਇਹ ਪ੍ਰਧਾਨ ਵੀ ਆ।
ਹਾਂ
ਉਹ ਹੈ।
ਕੀ ਗੱਲ ਝੇਡਾਂ ਕਰਦੇ ਕਿ ਸਹੀ ਹੈ?
ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ, ਸਾਰੇ ਪਿੰਡ ਦੇ ਬਾਬੇ ਅਸੀਂ।
ਜਮਾਂ ਸਹੀ ਗੱਲ ਹੈ। ਇਹ ਪੁੱਤ ਵਾਲੀ ਵੀ ਸਹੀ ਹੈ ਗੱਲ।
ਹਾਂ, ਉਹ ਚੌੜ ਕਰਦਾ, ਇਹ ਸਹੀ ਹੈ।
ਉਹ ਇਹ ਸਹੀ ਆ।
ਹਾਂ, ਇਹ ਸਹੀ ਹੈ। ਇਹ ਮੇਰੇ ਭਤੀਜੇ
ਠੀਕ ਆ। ਤੇ ਜਿਹੜਾ ਇਹ ਮਹਿੰਦਰਾ ਟਰੈਕਟਰ ਤੁਸੀਂ ਦੱਸ ਰਹੇ ਸੀਗੇ ਨਾ ਕੈਮਰਾ ਆਫ, ਇਹ ਕਿਵੇਂ ਪਿੰਡ ਬੰਨਿਓ ਇਹ ਕਿ ਆਪਣੇ?
ਹਾਂਜੀ, ਇਹ ਸਾਰੀ ਫੰਡ ਇਕੱਠੀ ਕਰੀ ਹੈ।
ਬੰਦਿਆਂ ਨੇ ਫੰਡ ਇਕੱਠਾ ਤੇ ਕਰਕੇ।
ਕੁਛ NRI ਵੀਰ ਆ ਸਾਡੇ, ਬਹੁਤ ਚੰਗਾ ਬੰਦਾ ਹੈ, ਬਹੁਤ ਦਾਨ ਦਿੰਦਾ ਸਾਨੂੰ।
NRI ਵੀਰ, ਠੀਕ ਆ। ਨਾਂ ਲੈਣਾ ਚਾਹੋਗੇ ਉਹ ਬੰਦੇ ਦਾ?
ਹਾਂ ਜੀ, ਭੋਲਾ ਸਿੰਘ,
ਹਾਂਜੀ ਹਾਂਜੀ,
ਭੋਲਾ ਸਿੰਘ।
ਹਾਂ, ਅਮਰੀਕਾ 'ਚ ਰਹਿੰਦਾ, NRI ਵੀਰ ਆ ਸਾਡਾ।
ਅੱਛਾ, ਅਮਰੀਕਾ 'ਚ ਰਹਿੰਦੇ ਆ NRI ਵੀਰ।
ਹਾਂ ਜੀ,
ਅੱਛਾ, ਉਹਨਾਂ ਨੇ ਟਰੈਕਟਰ ਵੀ ਇਹ ਫਿਰ ਨਗਦ ਹੋਣੀ ਲੈ ਕੇ ਆਂਦਾ
ਉਹਨੇ ਨਹੀਂ 30,000 ਰੁਪਇਆ ਸਾਨੂੰ ਦੇਤਾ ਉਹਨੇ ਵਿਚਾਰੇ ਨੇ ਪਹਿਲਾਂ, ਮੁੱਢ ਬੰਨਤਾ।
ਪਹਿਲਾਂ?
ਮੁੜ ਕੇ ਕਿਸੇ ਨੇ 5 ਦਿੱਤਾ, 10 ਦਿੱਤਾ, ਕਿਰਪਾ ਕਰਤੇ ਨਗਰ।
ਠੀਕ ਹੈ, ਠੀਕ ਹੈ। ਅੱਛਾ, ਇਹ ਫਿਰ ਹੁਣ ਸਪੈਸ਼ਲ ਬਣ ਗਿਆ ਸੰਦਾ, ਇਹ ਵੀ ਸੰਦਾ ਬਣ ਗਿਆ ਤੇ ਆ ਵੀ ਬਣ ਗਿਆ।
ਤੇ ਹਾਂ, ਆ ਵੀ ਬਣੇ ਹੀ ਆ, ਬਣ ਗਿਆ ਜੀ
ਤੇ ਬਾਕੀ ਮੈਨੂੰ ਲੱਗਦਾ ਵੀ ਆ ਇੱਧਰ ਦਿਖਾ ਦੇ ਜੋ, ਤਾਂ ਮੈਨੂੰ ਲੱਗਦਾ ਵੀ ਚਾਹ ਪਾਣੀ ਵਾਲਾ ਜਿਹੜਾ ਸਮਾਨ ਉਹ ਤਾਂ ਘਰੋਂ ਚੱਕ ਲਿਆ ਤੁਸੀਂ ਸਿਲੰਡਰ ਸਾਰਾ ਹਨਾ, ਪੂਰੀ ਕਿਰਪਾ।
ਪੂਰਾ, ਮਹਾਰਾਜ ਦੀ ਕਿਰਪਾ ਜੀ।
ਤੇ ਬਾਪੂ ਫਿਰ ਕਿਵੇਂ ਹੁਣ ਨੱਪਾਂਗੇ ਦਿੱਲੀ ਫਿਰ?
ਅਸੀਂ ਤਾਂ
ਵੀ ਦਿੱਲੀ ਹੈ ਹੀ ਸਾਡੀ 10 ਵਾਰੀ ਅੱਗੇ ਜਿੱਤੀ, 19 ਵਾਰੀ ਜਿੱਤੀ ਹੈ, 20ਵੀਂ ਵਾਰੀ ਦਿੱਲੀ ਜਿੱਤਣੀ ਹੈ।
ਹਾਂ ਹਾਂ, ਫੇਰ ਜਿੱਤਣੀ ਆ ਹੁਣ ਜਾ
ਹਾਂ,
ਫੇਰ ਜਿੱਤਾਂਗੇ, ਜਿੱਤਾਂਗੇ ਜਾਂ ਲਾਸ਼ਾਂ ਜਾਣਗੀਆਂ।
ਕੇ। ਠੀਕ। ਤੇ ਪਹਿਲਾਂ ਮੋਦੀ ਕਿਵੇਂ ਉਹ ਹੋ ਗਿਆ ਸੀ, ਮੁੱਕਰ ਗਿਆ ਹੁਣ ਜਿਹੜੇ ਉਦੋਂ ਬੰਦੇ
ਹੁਣ ਮੁੱਕ ਗਿਆ ਫੇਰ, ਹੁਣ ਫੇਰ ਕਰ ਲਾਂਗੇ ਤਾਂ ਤੇ ਕੋਡਾ
ਅਸੀਂ ਮੁੱਕਰ ਨਹੀਂ ਦਿੰਦੇ ਹੁਣ,
ਨਾਲੇ ਕਹਿੰਦੇ ਮਰੇ ਮੁੱਕਰਿਆ ਇਲਾਜ ਨਹੀਂ ਹੁਣ ਫਿਰ ਕੀ
ਇਹ ਲਾਜ ਤਾਂ ਫੇਰ ਦੂਜੂ ਹੀ ਹੁੰਦਾ।
ਨਾ ਜੀ ਨਾ, ਇਹ ਸਾਡੇ ਕੋਲੇ ਇਲਾਜ ਆ।
ਹੈਗਾ।
ਤੇ ਜਦ ਜੇ ਉਹ ਮੁੱਕ ਮਰ ਗਿਆ ਤਾਂ
ਹਾਂ,
ਹਾਂ ਠੀਕ ਆ,
ਸਾਨੂੰ ਵੀ ਮਾਰ ਦੇਵੇ। ਅਸੀਂ ਆਪਦੇ ਪੋਤਿਆਂ ਨੂੰ ਟਿੱਪਣ ਚੱਕ ਕੇ ਨਹੀਂ ਵੇਖ ਸਕਦੇ ਵੀ ਦਿਹਾੜੀ ਕਰਨ ਦੇ,
ਨਹੀਂ ਵੇਚ ਸਕਦੇ। ਯਾਨੀ ਕਿ ਇਹ ਜੀ ਲੜਾਈ ਆਪਣੀ ਫਸਲਾਂ ਦੀ ਵੀ ਆ ਤੇ ਨਸਲਾਂ ਦੀ ਵੀ ਆ ਨਾਲ।
ਫਸਲਾਂ ਦੀ ਵੀ ਤੇ ਨਸਲਾਂ ਦੀ ਵੀ ਹੈ।
ਠੀਕ ਆ, ਨਸਲਾਂ ਜਾਣੀ ਕਿ ਖਤਮ ਨਹੀਂ ਹੋਣ ਦੇਣੀਆਂ ਆਪਾਂ, ਆਪਦਾ ਪੰਜਾਬ ਨੂੰ ਜਿਹੜਾ ਬਰਬਾਦ ਨਹੀਂ ਹੋਣ ਦੇਣਾ।
ਹਾਂ ਹਾਂਜੀ ਹਾਂਜੀ।
ਅਸੀਂ ਉਹਨੂੰ ਜੀ ਰੁੱਖਾ ਨਹੀਂ ਬੋਲਦੇ।
ਠੀਕ ਹੈ ਜੀ।
ਮੇਰਾ ਪੋਤਰਾ ਛੋਟਾ ਜਿਹਾ ਹੈ, ਚੌਥੀ 'ਚ ਪੜ੍ਹਦਾ, ਤੇ ਮੈਨੂੰ ਨਾ ਆਦਾ ਵੀ ਤੂੰ ਜਾਂਦਾ ਨਹੀਂ ਦਿੱਲੀ।
ਹਾਂਜੀ ਹਾਂਜੀ।
ਉਹ ਮੈਨੂੰ ਆ ਤੇਰਾ ਪੁਰਾਣਾ ਬੈਗ ਪਿਆ,
ਅੱਛਾ
ਲੀੜੇ ਪਾ ਕੇ ਤੇ ਮੈਨੂੰ ਚੜਾ ਕੇ ਆਇਆ ਗੁਰਦੁਆਰੇ, ਪੁੱਛ ਲਾ ਸਾਰੇ ਬੈਠੇ ਐ।
ਅੱਛਾ ਜੀ, ਚੜਾ ਕੇ ਸਪੈਸ਼ਲ।
ਗੁਰਦੁਆਰੇ ਸਪੈਸ਼ਲ ਜੀ।
ਉਹ ਮੈਨੂੰ ਆ ਜਾਂਦਾ ਨਹੀਂ ਤੂੰ।
ਹਾਂ,
ਮੈਂ ਕਿਹਾ ਯਾਰ ਪੈਸੇ।
ਅੱਛਾ, ਉਮਰ ਕਿੰਨੀ ਹੋ ਗਈ ਤੁਹਾਡੀ?
ਮੇਰੀ 61 ਸਾਲ ਦੀ ਉਮਰ ਹੈ।
61 ਸਾਲ ਦੀ।
ਹਾਂ
ਤੁਹਾਡੀ ਆਪਣੀ
ਮੇਰੀ 66 ਸਾਲ ਦੀ। 79 ਸਾਲ ਦੀ।
ਆਪਣੀ ਲਓ ਜੀ, ਸਾਰੇ 60 65 ਸਾਲ ਤੋਂ ਉੱਤੇ ਹੀ ਆ ਦਰਸ਼ਕੋ,
65 ਸਾਲ ਜੀ।
ਹਾਂ।
ਤੇ ਹੌਸਲੇ ਵੇਖੋ ਬਜ਼ੁਰਗਾਂ ਦੇ ਬੁਲੰਦ ਆ।